ਮੇਰੀ ਗੱਲ ਉਹੀ ਸਮਝ ਸਕਦੇ ਜਿਹੜੇ ਉੱਨੀ ਸੌ ਨੱਬੇ ਤੋਂ ਪਹਿਲਾਂ ਦੇ ਜੰਮੇ ਆ ਨਾ। ਜਿੰਨੀ ਤਬਦੀਲੀ ਇਸ ਦੁਨੀਆ ਦੇ ਵਿੱਚ ਅਸੀਂ ਦੇਖੀ ਆ, ਮੈਨੂੰ ਨਹੀਂ ਲੱਗਦਾ ਸਾਡੇ ਤੋਂ ਬਾਅਦ ਕੋਈ ਹੋਰ ਪੀੜ੍ਹੀ ਇਹ ਦੇਖੂਗੀ। ਅਸੀਂ ਉਹ ਪੀੜ੍ਹੀ ਆ ਜਿਨ੍ਹਾਂ ਨੇ ਬੇਰੰਗ ਚਿੱਠੀਆਂ ਤੋਂ ਲੈ ਕੇ ਲਾਈਵ ਚੈਟਿੰਗ ਤੱਕ ਹੁੰਦੀ ਦੇਖੀ ਆ। ਅਸੀਂ ਉਹ ਪੀੜ੍ਹੀ ਆ ਜਿਨ੍ਹਾਂ ਨੇ ਸਾਈਕਲ ਸਿੱਖਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਸੀ, ਪਹਿਲਾਂ ਕੈਂਚੀ, ਫਿਰ ਡੰਡੇ ਉੱਪਰ ਦੀ, ਫਿਰ ਕਾਠੀ, ਕਾਰ 'ਚ ਬਹਿਣਾ ਤਾਂ ਬਹੁਤ ਦੂਰ ਦੀ ਗੱਲ ਸੀ। ਅਸੀਂ ਉਹ ਆਖਰੀ ਪੀੜ੍ਹੀ ਆ ਜਿਨ੍ਹਾਂ ਨੇ ਇੱਕ ਪੱਖੇ ਮੋਹਰੇ ਵਿਹੜੇ 'ਚ ਸੱਤ ਸੱਤ ਮੰਜੇ ਡਾਹ ਕੇ ਸੌਣ ਤੋਂ ਲੈ ਕੇ ਅੱਜ ਏਸੀ ਤੱਕ ਦਾ ਨਜ਼ਾਰਾ ਵੀ ਦੇਖਿਆ। ਅਸੀਂ ਉਹੀ ਆਖਰੀ ਪੀੜ੍ਹੀ ਆ ਜਿਨ੍ਹਾਂ ਨੇ ਪਹਿਲਾਂ ਸਕੂਲ ਤੇ ਫਿਰ ਘਰ ਆ ਕੇ ਦੱਸਣ ਤੇ ਸ਼ਿਕਾਇਤ ਕਰਨ ਤੇ ਘਰਦਿਆਂ ਤੋਂ ਵੀ ਕੁੱਟ ਖਾਧੀ ਆ। ਅਸੀਂ ਉਹ ਆਖਰੀ ਪੀੜ੍ਹੀ ਆ ਜਿਨ੍ਹਾਂ ਨੇ ਗੁਆਂਢੀਆਂ ਦੇ ਘਰ ਜਾ ਕੇ ਟੀਵੀ ਦੇਖਿਆ ਤੇ ਹੁਣ ਘਰ 'ਚ ਐਲਸੀਡੀ ਵੀ ਖੂੰਜਿਆਂ 'ਚ ਪਏ ਆ। ਅਸੀਂ ਉਹ ਆਖਰੀ ਪੀੜ੍ਹੀ ਆ ਜਿਹੜੇ ਕੋਠਿਆਂ ਤੇ ਚੜ੍ਹ ਕੇ ਐਂਟੀਨੇ ਸੈੱਟ ਕਰਦੇ ਹੁੰਦੇ ਸੀ, ਸਾਰੀ ਗਲੀ 'ਚ ਰੌਲਾ ਪਾਉਂਦੇ ਹੁੰਦੇ ਸੀਗੇ, ਤੇ ਅੱਜ ਤੁਸੀਂ ਦੇਖ ਲਓ ਲੱਖਾਂ ਚੈਨਲ ਵੀ ਚੱਲਦੇ ਆ, ਦੇਖਣ ਨੂੰ ਦਿਲ ਨਹੀਂ ਕਰਦਾ।